ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਆਪਾਂ ਨੂੰ ਫੇਸਬੁੱਕ YouTube ਤੇ ਭਰਾ ਦੇਖਦੇ ਆ ਦੇਸਾਂ ਵਿਦੇਸਾਂ ਵਾਲੇ, ਤੇ ਮਨਜਿੰਦਰ ਕੌਰ ਕੋਲੋਂ ਸੁਣਦੇ ਆ ਅੱਜ ਗੀਤ ਬਾਹਲਾ ਘੈਂਟ ਤੇ ਪਿਆਰਾ ਜਿਹਾ ਬਾਈ। ਲੈ ਚੱਕ ਦੇ ਬਾਈ ਮਨਜਿੰਦਰ ਕੌਰ, ਲਿਆ ਦੇ ਨੇਰੀਆਂ, ਚੱਕ ਦੇ ਫੱਟੇ।
ਤੇਰੇ ਤੋਂ ਪਹਿਲਾਂ ਸਾਹਾਂ ਦਾ ਹੱਕਦਾਰ ਮੈਂ ਕੋਈ ਬਣਾਇਆ ਸੀ, ਜਿੰਦ ਜਾਨ ਦਾ ਮਾਲਕ ਕਹਿ ਉਹਨੂੰ ਤਲੀਆਂ ਤੇ ਚੋਗ ਚਗਾਇਆ ਸੀ। ਜਿੰਦ ਜਾਨ ਦਾ ਮਾਲਕ ਕਹਿ ਉਹਨੂੰ ਤਲੀਆਂ ਤੇ ਚੋਗ ਚਗਾਇਆ ਸੀ। ਉਹ ਮਰਿਆਂ ਵਰਗੀ ਕਰ ਗਿਆ ਸੀ, ਮੇਰੀ ਜਾਨ ਬਚਾਈ ਤੂੰ ਅੜਿਆ। ਰੋਹੀ ਵਿੱਚ ਕੱਲੇ ਰੁੱਖ ਵਾਂਗੂ ਮੇਰੀ ਕਦਰ ਪਾਈ ਇੱਕ ਤੂੰ ਅੜਿਆ। ਰੋਹੀ ਵਿੱਚ ਕੱਲੇ ਰੁੱਖ ਵਾਂਗੂ ਮੇਰੀ ਕਦਰ ਪਾਈ ਇੱਕ ਤੂੰ ਅੜਿਆ। ਤੂੰ ਖੁਸ਼ੀਆਂ ਭਰੀਆਂ ਹਾਣ ਦਿਆ ਮੇਰੀ ਜ਼ਿੰਦਗੀ ਦੇ ਵਿੱਚ ਆ ਕੇ ਵੇ, ਮੈਨੂੰ ਜਿਉਣ ਦਾ ਵੱਲ ਸਿਖਾਇਆ ਤੂੰ, ਹਾਏ ਆਪਣੇ ਗਲ ਨਾਲ ਲਾ ਕੇ ਵੇ। ਮੈਨੂੰ ਜਿਉਣ ਦਾ ਵੱਲ ਸਿਖਾਇਆ ਤੂੰ, ਹਾਏ ਆਪਣੇ ਗਲ ਨਾਲ ਲਾ ਕੇ ਵੇ। ਇੱਕ ਮੇਰੀ ਖਾਤਰ ਜੱਗ ਮੂਹਰੇ ਜਿੰਦ ਤਲੀ ਟਿਕਾਈ ਤੂੰ ਅੜਿਆ। ਰੋਹੀ ਵਿੱਚ ਕੱਲੇ ਰੁੱਖ ਵਾਂਗੂ ਮੇਰੀ ਕਦਰ ਪਾਈ ਇੱਕ ਤੂੰ ਅੜਿਆ। ਰੋਹੀ ਵਿੱਚ ਕੱਲੇ ਰੁੱਖ ਵਾਂਗੂ ਮੇਰੀ ਕਦਰ ਪਾਈ ਇੱਕ ਤੂੰ ਅੜਿਆ। ਮੈਂ ਕੱਲੀ ਕਰਮਾਂ ਮਾਰੀ ਨੇ ਰੋਂਦਿਆਂ ਹੀ ਮਰ ਮੁੱਕ ਜਾਣਾ ਸੀ, ਜਾਂ ਬੱਦਲਾਂ ਦੇ ਵਿੱਚ ਚੰਦ ਵਾਂਗੂ ਕਿਧਰੇ ਹੀ ਲੁਕ ਛੁਪ ਜਾਣਾ ਸੀ। ਜਾਂ ਬੱਦਲਾਂ ਦੇ ਵਿੱਚ ਚੰਦ ਵਾਂਗੂ ਕਿਧਰੇ ਹੀ ਲੁਕ ਛੁਪ ਜਾਣਾ ਸੀ। ਗਮ ਸਹਿ ਕੇ ਜ਼ਿੰਦਗੀ ਜੀਣੇ ਦੀ ਮੈਨੂੰ ਜਾਂਚ ਸਿਖਾਈ ਤੂੰ ਅੜਿਆ। ਰੋਹੀ ਵਿੱਚ ਕੱਲੇ ਰੁੱਖ ਵਾਂਗੂ ਮੇਰੀ ਕਦਰ ਪਾਈ ਇੱਕ ਤੂੰ ਅੜਿਆ। ਰੋਹੀ ਵਿੱਚ ਕੱਲੇ ਰੁੱਖ ਵਾਂਗੂ ਮੇਰੀ ਕਦਰ ਪਾਈ ਇੱਕ ਤੂੰ ਅੜਿਆ। ਜਿਸ ਦਿਨ ਦੇ ਸਾਡੇ ਮੇਲ ਹੋਏ ਆ ਗਈਆਂ ਬਹਾਰਾਂ ਹਾਣ ਦਿਆ। ਹੁਣ ਪੱਤ ਝੜ ਲੱਗਦਾ ਮੁੱਕ ਗਈ ਏ ਖਿੜੀਆਂ ਗੁਲਜ਼ਾਰਾਂ ਹਾਣ ਦਿਆ। ਹੁਣ ਪੱਤ ਝੜ ਲੱਗਦੀ ਮੁੱਕ ਗਈ ਏ ਖਿੜੀਆਂ ਗੁਲਜ਼ਾਰਾਂ ਹਾਣ ਦਿਆ। ਸਿਰੋਂ ਲਾਹ ਕੇ ਗਠੜੀ ਪੀੜਾਂ ਦੀ ਮੇਰੀ ਜਿੰਦ ਰੁਸ਼ਨਾਈ ਤੂੰ ਅੜਿਆ। ਰੋਹੀ ਵਿੱਚ ਕੱਲੇ ਰੁੱਖ ਵਾਂਗੂ ਮੇਰੀ ਕਦਰ ਪਾਈ ਇੱਕ ਤੂੰ ਅੜਿਆ। ਰੋਹੀ ਵਿੱਚ ਕੱਲੇ ਰੁੱਖ ਵਾਂਗੂ ਮੇਰੀ ਕਦਰ ਪਾਈ ਇੱਕ ਤੂੰ ਅੜਿਆ।
ਹੁਣ ਰੱਬ ਅੱਗੇ ਅਰਦਾਸ ਮੇਰੀ, ਨਾ ਆਪਣੇ ਪੈਣ ਵਿਛੋੜੇ ਵੇ। ਸਾਡੇ ਪਿਆਰ ਦੇ ਰਾਹ ਵਿੱਚ ਹਾਣ ਦਿਆ, ਇਹ ਲੋਕ ਬਣਨ ਨਾ ਰੋੜੇ ਵੇ। ਸਾਡੇ ਪਿਆਰ ਦੇ ਰਾਹ ਵਿੱਚ ਹਾਣ ਦਿਆ, ਇਹ ਲੋਕ ਬਣਨ ਨਾ ਰੋੜੇ ਵੇ। ਪਿੰਡ ਘੋਲੀਏ ਕਲਾਂ ਦੇ ਦੀਪਿਆ ਵੇ, ਮੇਰਾ ਬਣ ਜਾ ਮਾਹੀ ਤੂੰ ਅੜਿਆ। ਰੋਹੀ ਵਿੱਚ ਕੱਲੇ ਰੁੱਖ ਵਾਂਗੂ ਮੇਰੀ ਕਦਰ ਪਾਈ ਇੱਕ ਤੂੰ ਅੜਿਆ। ਰੋਹੀ ਵਿੱਚ ਕੱਲੇ ਰੁੱਖ ਵਾਂਗੂ ਮੇਰੀ ਕਦਰ ਪਾਈ ਇੱਕ ਤੂੰ ਅੜਿਆ ਵੇ।
ਗੀਤ ਬਾਈ ਸੁਣ ਕੇ ਲਾਈਕ, ਸ਼ੇਅਰ, ਕਮੈਂਟ ਕਰੋ ਬਾਈ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।